ਹੀ ਕਹਿਣਾ ਚਾਹੁੰਦੀ ਹਾਂ ਤੁਹਾਡਾ ਮੇਟਾ ਜਾਇਆ ਵਾ ਆਪਣੀ ਰਿਪੋਰਟ ਕੀਤਾ ਗਿਆ ਜੀ ਅਮਰੀਕਾ ਤੋਂ ਕਹਿਣਾ ਕਿ ਦੁੱਖੀ ਆ ਮੈਂ ਕਿਹੜੇ ਲੱਤਾਂ ਵਿੱਚ ਤੁਸੀਂ ਇਹਨੂੰ ਭੇਜਿਆ ਐਸੀ ਵਿਆਹ ਜੀ ਵੇਹੜ ਕੇ ਸੋਨਾ ਗਹਿਣੇ ਰੱਖ ਕੇ ਸਾਰਾ ਕੁਝ ਵੇਚ ਕੇ ਵਟ ਦੇ ਦਸ ਭੇਜਦਾ ਫੜ ਦੜ ਕੇ ਪੈਸੇ ਅੱਗੇ ਕਿ ਜਿਸਾਂ ਬੱਚੇ ਨੂੰ ਭੇਜਿਆ ਬਹੁਤ ਉਮੀਦਾਂ ਹੁੰਦੀਆਂ ਬੱਚਾ ਕਾਮਯਾਬ ਹੋਵੇ

ਕਿਵੇਂ ਦਾ ਸਲੂਕ ਹੋਇਆ ਕਿਵੇਂ ਉੱਥੇ ਤੱਕ ਪਹੁੰਚੇ ਕਿਵੇਂ ਦਿਖਲਾ ਅਸੀਂ ਸਾਰੀ ਗੱਲ ਤੇ ਸਾਨੂੰ ਜੰਗਲ ਦੇ ਵਿੱਚ ਕੁੱਟਿਆ ਮਾਰਿਆ ਵੀ ਜਾਂਦਾ ਸੀ ਰੋਟੀ ਨਹੀਂ ਸੀ ਦਿੰਦੇ 16 ਦਿਨਾਂ ਅਸੀਂ ਜੰਗਲ ਚ ਰਹੇ ਕੋਈ ਡੋਂਕਰ ਨਹੀਂ ਸੀ ਹੁੰਦੇ ਸਾਡੇ ਕੋਲ ਤੇ ਆਹਨ ਬਾਹਰ ਚੱਲ ਗਿਆ ਤੇ ਜੰਗਲ ਚ ਤੇ ਬਚ ਕੇ ਨਾ ਵੀ ਮੈਂ ਹੁਣ ਨਾ ਵਾ ਤੇ ਬਾਅਦ ਦੋ ਤਿੰਨ ਦਿਨ ਆਇਆ ਨਹੀਂ ਜੰਗਲ ਚ ਕੋਈ ਸਾਡੇ ਕੋਲ ਤੇ ਅਸੀਂ ਆਪ ਹੀ ਰਾਹ ਲੱਭ ਕੇ ਤੇ ਪੁਲਿਸ ਕੋਲ ਚੱਲ ਗਏ ਸੀ ਉੱਥੇ ਜੰਗਲ ਚ ਫੂਲ ਫਾਂ ਜੋ ਸੀ ਸਾਡੇ ਸਾਰਾ ਕੁਝ ਸਮਾਨ ਖੋ ਗਏ ਲੱਗੇ ਸੀ ਖਾਣ ਪੀਣ ਦਾ ਸਾਰਾ ਕੁਝ ਲੱਗੇ ਸੀ ਸਾਡੇ ਤੋਂ ਉੱਲਾ ਸਿਰਫ ਪਾਣੀ ਪੀ ਪੀ ਗੰਗਰਾ ਦਾ ਕਰਦੇ ਰਏ ਇੱਥੇ ਜੰਗਲ ਚ ਨਦੀਆਂ ਦਾ ਉੱਥੇ ਕਿੰਨੇ ਜਣੇ ਸੀਗੇ ਟੋਟਲ ਜਦੋਂ ਤੁਸੀਂ ਜੰਗਲਾਂ ਚ ਲੱਗ ਰਹੇ ਸੀ ਜਾ ਰਹੇ ਸੀ ਉਦੋਂ ਕਿੰਨੇ ਜਣੇ ਸੀ ਨਾਲ ਤੁਹਾਡੇ ਅਸੀਂ ਕੋਲੇ 150 ਜਣੇ ਸੀਗੇ ਤੇ ਮूण ਕਿੰਨੇ ਜਣੇ ਬਾ ਉਥੋਂ ਰਿਪੋਰਟ ਕੀਤੀ ਉਹਨਾਂ ਨੇ ਅਸੀਂ 119 ਜਣੇ ਵਾਪਸ ਆਏ ਇੰਡੀਆ ਨੂੰ ਜਦੋਂ ਉਥੋਂ ਤੁਹਾਨੂੰ ਵਾਪਸ ਭੇਜਣਾ ਸੀ ਕੋਈ ਦੱਸਿਆ ਉਹਨਾਂ ਨੇ ਕਿ ਸਿੱਧਾ ਵਾਪਸ ਭੇਜਿਆ ਕੋਈ ਨਹੀਂ ਜੀ ਸਿੱਧਾ ਹੀ ਵਾਪਸ ਭੇਜਿਆ ਕੋਈ ਰਸਤੇ ਸਾਡਾ ਹੋਰ ਵੀ ਸਮਾਨ ਖੋਇਆ ਹਾਂਜੀ ਫੋਨ ਵਗੈਰਾ ਸਭ ਜੋ ਸਭ ਹੀ ਸਾਡਾ ਸਭ ਕੁਝ ਲਾ ਕੇ ਹੀ ਕਚੜੇ ਕੁਪੜੇ ਤੇ ਆਪਣੇ ਕੇ ਬਾਤ ਦਿੱਤੇ। ਰਾਸਤੇ ਵਿੱਚ ਮੈਨੂੰ ਜੰਗਲ ਚ ਭਾਗਦੇ ਤੋਂ ਮੰਗ ਕਰਦੇ ਸੀਗੇ ਪੈਸੇ ਦੀ। ਹੋਰ ਪੈਸੇ ਦੋ। 17 ਲੱਖ ਪਹਿਲਾਂ। 17 ਲੱਖ ਪਹਿਲਾਂ ਦਿੱਤਾ ਸੀ ਬਾਕੀ ਇਹਨਾਂ ਨੇ ਰਾਜ ਮੰਗ ਕੀਤੀ ਮੇਰੇ ਤੋਂ। ਹੋਰ ਪੈਸੇ ਦੋ। ਉਹ ਕਿੰਨੇ ਪੈਸੇ? ਉਲਟਾ ਚ ਪੁੰਨੇ ਰਹੇ ਇਹਨਾਂ ਦੇ। ਹੋਰ ਕਿੰਨੇ ਪੈਸੇ ਦਿੱਤੇ? ਧੰਨਵਾਦ ਜੀ ਜਦੋਂ ਮੰਗ ਕੀਤੀ ਇਹਨਾਂ ਨੇ। ਉਹਨਾਂ ਨੇ 4.5 ਲੱਖ ਰੁਪਇਆ ਹੋਰ ਲਿਆ ਸੀ ਮੇ ਤੋਂ। 35 ਲੱਖ ਲੈ ਗਏ। 35 ਲੱਖ ਤੋਂ ਬਾਅਦ 4 ਲੱਖ ਹੋਰ ਲਿਆ। ਹਾਂ ਜੀ। ਮਲ ਟੋਟਲ ਲਗਭਗ 40 ਲੱਖ ਤੜਾ ਲੱਗਾ। ਹਾਂ ਜੀ। ਕਿਨਾ ਹੀ ਆਪਣਾ ਮੇਰਾ ਨਾਮ ਨਿਸ਼ਾ ਸਿੰਘ ਆ ਤੁਸੀਂ ਅਮਰੀਕਾ ਤੋਂ ਅੱਜ ਡਿਪੋਰਟੋ ਕੇ ਆਏ ਆ ਤਾਂ ਸਭ ਤੋਂ ਪਹਿਲਾਂ ਤੁਸੀਂ ਕਿਹੜੇ ਕੰਟਰੀ ਗਏ ਸੀ ਮੈਂ ਫਰਾਂਸ ਗਿਆ ਉਸ ਤੋਂ ਬਾਅਦ ਉਸ ਤੋਂ ਬਾਅਦ ਮੇਰੀ ਕਿਸੇ ਏਜੰਟ ਨਾਲ ਗੱਲ ਹੋਈ ਸੀ ਅਮਰੀਕਾ ਵਾਸਤੇ ਉਹਨੇ ਮੇਰ ਕੋ 35 ਲੱਖ ਦੀ ਡਿਮਾਂਡ ਕੀਤੀ ਸੀ ਜੀ ਡਾਇਰੈਕਟਰ ਬਾਅਦ ਉਹਨਾਂ ਨੇ ਮੈਨੂੰ ਜੰਗਲਾਂ ਵਿੱਚੋਂ ਦੇ ਭੇਜਿਆ ਤੇ ਰਾਜਮੇ ਤੋਂ ਪੈਸੇ ਦੀ ਹੋਰ ਡਿਮਾਂਡ ਕੀਤੀ ਤੁਹਾਨੂੰ ਕਿੰਨਾ ਸਮਾਂ ਲੱਗਿਆ ਅਮਰੀਕਾ ਪਹੁੰਚਣ ਨੂੰ ਮੈਨੂੰ 6 ਮਹੀਨੇ ਲੱਗੇ ਫਰਾਂਸ ਤੋਂ ਉਨਾ ਦੇ ਵਿੱਚ ਕੋਈ ਪੰਗੀ ਦੁਸ਼ਤੀ ਵੀ ਆਈ? ਹਾਂਜੀ ਬੜੀਆਂ ਆਈਆਂ ਨੇ। ਮੇਰੇ ਲੱਤ ਦੇ ਸੱਟ ਲੱਗ ਗਈ ਜੀ ਤੇ ਲਾਜਮ ਨਹੀਂ ਕਰਾਇਆ ਉਹਨਾਂ ਨੇ। ਤੇ ਹੋਰ ਪੈਸੇ ਦੀ ਕਰਦੇ ਤਾਂ ਡਿਮਾਂਡ ਕਰਦੇ ਇਹ ਕਹਿੰਦੇ ਨਹੀਂ ਤੇ ਤੇਰਾ ਮੁੰਡਾ ਮਾਰਦਾ। ਮਾਰਕਟ ਵੀ ਕੀਤੀ। ਹਾਂਜੀ ਕਰੰਟ ਲਾਉਂਦੇ ਹੁੰਦੇ ਸੀ ਜੀ ਲੱਤਾਂ ਤੇ। ਕਰ ਟੈਲੀਫੋਨ ਨਾਲ ਤੁਹਾਡੀ ਗੱਲ ਹੁੰਦੀ ਨਹੀਂ ਹੁੰਦੀ ਸੀ। ਕਦੇ-ਕਦੇ ਹੀ ਕਰਾਉਂਦੇ ਸੀ ਡੌਂਕਰ ਫੋਨ ਖੋਲ੍ਹ ਲੈਂਦੇ ਸੀ ਮੇਰਾ। ਕੈਂਪ ਪਹੁੰਚ ਤੈਨੂੰ ਤੁਸੀਂ ਕਿੰਨੇ ਤਰੀਕ ਨੂੰ ਪਹੁੰਚੇ? ਕੈਂਪ ਮੈਂ 24 ਜਨਵਰੀ 2025 ਨੂੰ ਪਹੁੰਚਿਆ। ਉਹ ਤੋਂ ਬਾਅਦ ਇਹ ਹਾਲਾਤ ਕੀ ਸੀ ਉਹ ਤੋਂ ਬਾਅਦ ਕਿਸੇ ਨੇ ਸਾਡੇ ਨਾਲ ਗੱਲਬਾਤ ਨਹੀਂ ਕੀਤੀ ਸਿੱਧਾ ਜਾ ਚਿ ਭਾਈ ਸਾਨੂੰ ਤੁਹਾਨੂੰ ਆਉਣ ਲੱਗਿਆ ਕੋਈ ਦੱਸਿਆ ਨਹੀਂ ਇੱਕ ਟ੍ਰਾਂਸਲੇਟਰ ਸੀ ਪਾਕਿਸਤਾਨ ਦਾ ਸਿਰਫ ਉਹ ਨੇ ਹੀ ਕਿਹਾ ਕਿ ਅਸੀਂ ਤੁਹਾਨੂੰ ਬਾਕਸ ਇੰਡੀਆ ਪੇਜ ਲੱਗੇ ਆ ਸੋ ਇੰਡੀਆ ਤੋਂ ਫਰਾਂਸ ਕਦੋਂ ਗਏ ਸੀ ਇੰਡੀਆ ਦਾ ਫਰਾਂਸ ਮੈਂ 23 ਜੂਨ 2022 ਚ ਗਿਆ ਸੀ ਅੱਛਾ ਤੇ ਉਤੋਂ ਫਰਾਂਸ ਤੋਂ ਅਮਰੀਕਾ ਕਿੱਦਾਂ ਫਲਾਈਟ ਰੈਂਗੇ ਜਿਵੇਂ ਕਿੱਦਾਂ ਗਏ ਉਹ ਸਫਰ ਕਿੱਦਾਂ ਰਿਹਾ ਉਹ ਦੱਸੋ ਥੋੜਾ ਜਿਹਾ ਉਹ ਵੀ ਮੈਂ ਡਾਂਕੀ ਲਈ ਸੀ ਜੀ ਉਹ ਤਾਂ ਜਿਹੜੇ ਕੈਂਪ ਦੇ ਹਾਲਾਤ ਕੀ ਹੈਗੇ ਆ ਕੈਂਪ ਦੇ ਹਾਲਾਤ ਬਹੁਤ ਬੁਰੇ ਆ ਜੀ ਸਾਰਿਆਂ ਨੂੰ ਦੁਰਵਿਹਾਰ ਕਰਦੇ ਗਾਲਾਂ ਕੱਢਦੇ ਗਾਲਤੋ ਬਿਣਾ ਨਹੀਂ ਬੋਲਦੇ ਕਿਸੇ ਨੂੰ ਜਿਹੜਾ ਨਹੀਂ ਗੱਲ ਮੰਨਦਾ ਉਹਨਾਂ ਨੂੰ ਕੁੱਟਦੇ ਮਾਰਦੇ ਟੌਰਚਰ ਕਰਦੇ ਆ ਕੈਂਪ ਚ ਤੁਸੀਂ ਜਿਹੜੀ ਪੈਸੇ ਆਪਣੇ ਇੰਨੇ ਪੈਸੇ ਲਾਏ ਆ ਉਹ ਜਿਹੜੇ ਮਤਲਬ ਪੈਸੇ ਕਿੱਥੋਂ ਲਏ ਆ ਮੈਂ ਵਿਆਹ ਦੀ ਚੱਕੇ ਹੀ ਸੋਨਾ ਵੇਚਿਆ ਘਰ ਦਾ ਪਹਿਲੀ ਵੇਚੀ ਸਰਕਾਰ ਪਾਸੋਂ ਕੀ ਮੰਗ ਕਰਦੇ ਸਰਕਾਰ પાસે ਮੰਗ ਕਰਦੇ ਆਂ ਜੀ ਸਾਡੀ ਮਦਦ ਕੀਤੀ ਜਾਵੇ ਸਾਡਾ ਪੈਸਾ ਵਾਪਸ ਦਿਵਾਇਆ ਜਾਵੇ ਜੰਟਾ ਤੋਂ ਜੰਟਾ ਦੇ ਉੱਤੇ ਕਾਰਵਾਈ ਕੀਤੀ ਜਾਵੇ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ